ਸਾਰੀ ਸੰਗਤਾਂ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ, ਹਰ ਸਾਲ ਦੀ ਤਰ੍ਹਾਂ ਪਿੰਡ ਘੁੜਕਾ ਨਗੱਜਾ ਪੀਰ ਦੀ ਦਰਬਾਰ ਤੇ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਔਰ ਪਿੰਡ ਦੇ ਸੰਯੋਗ ਨਾਲ ਤੇ ਸਾਰੀ ਸੰਗਤ ਦੇ ਆਸ਼ੀਰਵਾਦ ਸਦਕੇ ਅੱਜ ਇਹ ਸਾਲਾਨਾ ਜੋੜ ਮੇਲਾ ਦੀ ਸਮਾਪਤੀ ਹੋਈ ਆ। ਸਾਰੀ ਸੰਗਤ ਨੂੰ ਸਾਡੇ ਜਿੰਨੇ ਵੀ Pure Punjab Headline Mehatpur ਤੋਂ ਔਰ ਸਾਡੇ ਹਰਪਾਲ ਸਿੰਘ ਜੀ ਜੱਜ ਅੱਜ ਦੇ ਇਸ ਮੇਲੇ ਨੂੰ ਕਵਰਿੰਗ ਕਰ ਰਹੇ ਨੇ ਜੀ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਸਾਰੀ ਸੰਗਤ ਦਾ ਤੇ ਸਾਡੇ ਨਿਊਜ਼ ਚੈਨਲ ਵਾਲੇ ਵੀਰਾਂ ਦਾ ਤੇ ਸਾਰਿਆਂ ਨੂੰ ਅੱਜ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ ਜੀ। ਸਾਡੇ ਪ੍ਰਬੰਧਕ ਕਮੇਟੀ ਔਰ ਸਾਡੇ ਵੱਲੋਂ ਸਾਰੀ ਸੰਗਤ ਨੂੰ, ਆਏ ਹੋਏ ਨੂੰ, ਨਿਊਜ਼ ਚੈਨਲ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ। ਬਹੁਤ ਵਧੀਆ ਲੱਗਾ ਜੀ ਤੇ ਮਨਜਿੰਦਰ ਮਨੀ ਜੀ ਨੇ ਬਹੁਤ ਅੱਛੇ ਕਲਾਮ ਗਾਏ। ਉਸ ਤੋਂ ਪਹਿਲਾਂ ਵੀ ਕਲਾਕਾਰ ਗਾ ਕੇ ਗਏ, ਪਰ ਜੋ ਰੂਹਦਾਰੀ ਮਨਜਿੰਦਰ ਮਨੀ ਜੀ ਦੇ ਨਾਲ ਹੋਈ ਆ ਤੇ ਸਾਰੀਆਂ ਸੰਗਤਾਂ ਨੇ ਉਹਨਾਂ ਨੂੰ ਪਸੰਦ ਕੀਤਾ ਤੇ ਬਹੁਤ ਖੁਸ਼ੀ-ਖੁਸ਼ੀ ਮੇਲਾ ਸਾਰਿਆਂ ਨੇ ਦੇਖਿਆ ਤੇ ਆਪਣੇ ਆਪਣੇ ਘਰਾਂ ਨੂੰ ਗਏ ਨੇ ਜੀ ਸਾਰੇ ਜਾਣੇ। ਕੱਲ ਰਾਤ ਨਕਲਾਂ ਦਾ ਪ੍ਰੋਗਰਾਮ ਵੀ ਕੀਤਾ ਗਿਆ ਜੀ ਤੇ ਸੰਗਤਾਂ ਦੇ ਸੰਯੋਗ ਦੇ ਨਾਲ ਸਾਰੀ ਰਾਤ ਮੇਲਾ ਭਰਿਆ ਤੇ ਸਾਰੀ ਰਾਤ ਮੇਲਾ ਭਰਿਆ, ਦਿਨ ਦਾ ਮੇਲਾ ਵੀ ਭਰਿਆ। ਸਾਰੀਆਂ ਸੰਗਤਾਂ ਨੇ ਰੱਜ ਕੇ ਚਿਰਾਗਾਂ ਦੀ ਰਸਮ ਤੇ ਵੀ ਬਹੁਤ ਖੁਸ਼ੀਆਂ ਮਨਾਈਆਂ ਗਈਆਂ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਜੀ ਅੱਜ ਦੇ ਇਸ ਮੇਲੇ ਦੀਆਂ। ਅੱਜ ਮੇਲੇ ਦੀ ਸਮਾਪਤੀ ਹੋਈ ਹੈ ਜੀ ਤੇ ਸਾਰਿਆਂ ਦੇ ਆਸ਼ੀਰਵਾਦ ਸਦਕੇ, ਸਾਰੇ ਪ੍ਰਬੰਧਕ ਕਮੇਟੀ, ਸੇਵਾਦਾਰ ਵੀਰਾਂ ਦੇ ਸਦਕੇ, ਸਾਡੇ ਸਾਹਿਲ ਘੁੜਕਾ ਜੀ ਔਰ ਲਸ਼ਕਰ ਸਰਗੁੰਦੀ ਜੀ ਔਰ ਮਨਜਿੰਦਰ ਮਨੀ ਜੀ। ਬਸ ਰੌਣਕ ਨੂੰ ਵਧਾਓ ਤੇ ਖੁਸ਼ੀਆਂ ਪ੍ਰਾਪਤ ਕਰੋ। ਬਸ ਇਹੀ ਆ ਜੀ ਕਿ ਪਿੰਡ ਘੁੜਕੇ ਦੀ ਸ਼ਾਨ ਨੂੰ ਵਧਾਓ। ਹਰ ਸਾਲ ਦੀ ਤਰ੍ਹਾਂ ਇਸ ਨਗਰ ਦੇ ਵਿੱਚ ਬਹੁਤ ਸਾਰੇ ਮੇਲੇ ਹੁੰਦੇ ਆ ਤੇ ਜਿਨ੍ਹਾਂ ਦੇ ਵਿੱਚ ਮੈਨੂੰ ਹਾਜ਼ਰੀ ਲਗਾਉਣ ਦਾ ਮੌਕਾ ਮਿਲਦਾ। ਆਰਟਿਸਟ ਬਣ ਕੇ ਕਦੇ ਨਹੀਂ ਜੀ ਆਇਆ ਮੈਂ, ਇਹਨਾਂ ਦਾ ਸੇਵਾਦਾਰੀ ਬਣ ਕੇ ਆਉਣਾ ਜੀ। ਮੇਰੇ ਵੱਲੋਂ ਸਾਰਿਆਂ ਨੂੰ ਅੱਜ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਆ ਮੇਰੇ ਵੀਰ, ਐਨ ਆਰ ਆਈ ਭਰਾ ਸਾਡੇ ਹਰ ਇੱਕ ਮੁਲਕ ਦੇ ਵਿੱਚ ਆ, ਸਾਰਿਆਂ ਨੇ ਸੇਵਾ ਭੇਜੀ ਇਸ ਮੇਲੇ 'ਚ ਤੇ ਪ੍ਰਮਾਤਮਾ ਔਰ ਨਗੱਜਾ ਪੀਰ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਖੁਸ਼ੀਆਂ ਦੇ ਖੇੜੇ ਵਸਦਿਆਂ ਦੇ ਵਿਹੜੇ ਵਸਾਵੇ। ਤੇ ਸਾਡੇ ਬਹੁਤ ਹੀ ਰਿਸਪੈਕਟਡ ਇਸ ਇਲਾਕੇ ਦੀ ਸ਼ਾਨ ਸਾਡੇ ਪਿੰਦੂ ਜੌਹਲ ਜੀ, ਕਿ ਜਿਨ੍ਹਾਂ ਵੱਲੋਂ ਬਹੁਤ ਮਾਨ ਸਨਮਾਨ ਮਿਲਿਆ ਜੀ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਤੇ ਸਾਡੇ ਭਾਜੀ ਦਾ ਬਹੁਤ ਸੰਯੋਗ ਆ ਜੀ, ਪਿੰਦੂ ਜੌਹਲ ਜੀ ਦਾ, ਯੂਕੇ ਵਾਲਿਆਂ ਦਾ ਜੀ।
ਠੀਕ ਆ।
ਹਾਂਜੀ ਹਾਂਜੀ, ਉਹ ਬਾਰਾਂ ਤਰੀਕ ਨੂੰ ਮੇਲਾ ਹੋਣ ਜਾ ਰਿਹਾ ਜੀ। ਪਿੰਡ ਦੇ ਵਿੱਚ, ਇਸ ਦੇ ਨਗਰ 'ਚ ਹੋਣ ਜਾ ਰਿਹਾ ਜੀ ਮੇਲਾ ਬਾਰਾਂ ਤਰੀਕ ਨੂੰ ਤੇ ਗੌਸ ਪਾਕ ਸਰਕਾਰ ਦਾ ਮੇਲਾ ਹੋਣ ਜਾ ਰਿਹਾ।
ਉੱਥੇ ਵੀ ਵੱਖਰੇ ਵੱਖਰੇ ਕਵਾਲ ਆਪਣੇ ਆਪਣੇ ਕਲਾਮ ਪੇਸ਼ ਕਰਨਗੇ, ਨਕਲਾਂ ਦਾ ਆਗਾਜ਼ ਹੋਵੇਗਾ, ਪੰਜਾਬੀ ਕਲਾਕਾਰ ਹੋਣਗੇ।
ਦੁਨੀਆ ਦਾ ਡਰ ਵੇ, ਐਸਾ ਨੈਣਾ ਚੋਂ ਪਿਲਾਇਆ ਤੂੰ ਜਾਮ ਸੋਹਣਿਆ ਵੇ, ਤੇਰੇ ਇਸ਼ਕ ਨੇ ਕੀਤਾ ਏ ਗੁਲਾਮ ਸੋਹਣਿਆ ਵੇ, ਤੇਰੇ ਇਸ਼ਕ ਨੇ ਕੀਤਾ ਏ। ਜਦੋਂ ਗਈਆਂ ਲੜ ਵੇ ਅੱਖਾਂ ਤੇਰੇ ਨਾਲ, ਜਦੋਂ ਗਈਆਂ ਲੜ ਵੇ ਅੱਖਾਂ ਤੇਰੇ ਨਾਲ, ਜਦੋਂ ਗਈਆਂ ਲੜ ਵੇ ਸਾਡਾ ਮੁੱਕ ਗਿਆ ਦੁਨੀਆ ਦਾ ਡਰ ਵੇ, ਸਾਡਾ ਮੁੱਕ ਗਿਆ ਦੁਨੀਆ ਦਾ ਡਰ ਵੇ। ਹੋਇਆ ਸਾਡਾ ਚੁੱਪ ਲਾਏ ਤੂੰ ਜਾਮ ਸੋਹਣਿਆ ਵੇ, ਤੇਰੇ ਇਸ਼ਕ ਨੇ ਕੀਤਾ ਏ ਗੁਲਾਮ ਸੋਹਣਿਆ ਵੇ, ਇਸ਼ਕ ਨੇ ਕੀਤਾ ਏ ਗੁਲਾਮ ਸੋਹਣਿਆ ਵੇ, ਤੇਰੇ ਇਸ਼ਕ ਨੇ ਕੀਤਾ ਏ ਗੁਲਾਮ ਸੋਹਣਿਆ ਵੇ, ਇਸ਼ਕ ਨੇ ਕੀਤਾ ਏ ਗੁਲਾਮ ਸੋਹਣਿਆ ਵੇ, ਤੇਰੇ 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 ਇਸ਼ਕ ਨੇ ਕੀਤਾ ਏ ਗੁਲਾਮ ਸੋਹਣਿਆ ਵੇ, ਅੱਖਾਂ ਤੇਰੇ ਨਾਲ ਜਦੋਂ ਗਈਆਂ ਲੜ ਵੇ, ਅੱਖਾਂ ਤੇਰੇ ਨਾਲ ਅਸੀਂ ਤੇਰੇ ਹੋ ਕੇ ਰਹਿ ਗਏ ਆਂ ਦਿਲ ਵਾਲਾ, ਅਸੀਂ ਤੇਰੇ ਹੋ ਕੇ ਰਹਿ ਗਏ ਆਂ ਦਿਲ ਵਾਲਾ। ਪਿਆਰ ਤੇਰੇ ਦਾ ਜਦੋਂ ਮਿਲਿਆ ਕਈ ਸਾਡੇ ਚੋਂ ਕਈ ਸਾਡੇ ਵੇ, ਪਤਾ ਲੱਗਿਆ ਨਾ ਹੋਇਆ ਕੀ ਕੁਝ ਵੇ, ਪਤਾ ਲੱਗਿਆ। ਸੋਹਣਿਆ ਵੇ, ਤੇਰੇ ਇਸ਼ਕ ਨੇ ਕੀਤਾ, ਗੁਲਾਮ ਸੋਹਣਿਆ ਵੇ, ਤੇਰੇ ਇਸ਼ਕ ਨੇ ਕੀਤਾ ਏ ਗੁਲਾਮ ਸੋਹਣਿਆ ਵੇ, ਤੇਰੇ ਇਸ਼ਕ ਨੇ ਇੱਕ ਪਲ ਸਾਡੇ ਕੋਲ ਹੋਵੀਂ ਨਾ ਤੂੰ ਦੂਰ ਵੇ। ਆਇਆ ਤੇਰੇ ਬਾਝੋਂ ਨਹੀਂ ਕੱਲੀ ਵੇ, ਰਹਿੰਦਾ ਹਰ ਵੇਲੇ ਤੇਰਾ ਹੀ ਧਿਆਨ ਸੋਹਣਿਆ ਵੇ, ਤੇਰੇ ਇਸ਼ਕ ਨੇ ਕੀਤਾ ਗੁਲਾਮ ਸੋਹਣਿਆ।
ਲਾਸਟ ਬੋਲਨੇ। ਮਾਇਆ ਤੇਰੇ ਇਸ਼ਕ ਨੇ ਕੀਤਾ ਬੜਾ ਤੰਗ ਵੇ, ਇਸ਼ਕ ਨੇ ਕੀਤਾ ਬੜਾ ਤੰਗ ਵੇ, ਛੱਡਿਆ ਨਾ ਕੱਖ ਪੱਲੇ ਕੀਤਾ ਈ ਮਲੰਗ ਵੇ, ਛੱਡਿਆ ਨਾ ਕੱਖ ਪੱਲੇ ਕਰ ਗਿਆ ਮਲੰਗ ਵੇ, ਛੱਡਿਆ ਨਾ ਕੱਖ ਪੱਲੇ ਕਰ ਗਿਆ ਮਲੰਗ ਵੇ, ਛੱਡਿਆ ਨਾ ਕੱਖ ਪੱਲੇ ਕਰ ਗਿਆ ਮਲੰਗ ਵੇ। ਇਸ ਪਿੰਡ ਦਾ ਵੀ ਨਾਮ ਜੋੜਾ ਸਾਡੇ ਵੱਡੇ ਭਾਜੀ ਦੇ, ਇਸੇ ਪਿੰਡ ਦੇ ਵਸਨੀਕ ਨੇ। ਇੱਕ ਵਾਰ ਤਾੜੀ ਲਗਾਓ ਜ਼ਰਾ ਸਾਡੇ ਭੋਲੇ ਭਾਜੀ ਵਾਸਤੇ। ਚੰਗਾ ਲੱਗਿਆ ਸਾਰਿਆਂ ਨੂੰ ਕਲਾਮ? ਤਰਜ਼ ਵੀ ਅਸੀਂ ਐਟ ਟਾਈਮ ਹੀ ਬਣਾਈ, ਜੋ ਜੀ ਬਣ ਗਈ, ਲੇਕਿਨ ਅੱਛੀ ਬਣ ਗਈ ਨਾ, ਫਿਰ ਤਾੜੀ ਲਗਾ ਕੇ ਦੱਸੋ ਜ਼ਰਾ ਇੱਕ ਵਾਰ। ਹੋ ਮਾਇਆ ਤੇਰੇ ਇਸ਼ਕ ਨੇ ਕੀਤਾ ਬੜਾ ਤੰਗ ਵੇ, ਮਾਇਆ ਤੇਰੇ ਇਸ਼ਕ ਨੇ ਕੀਤਾ ਬੜਾ ਤੰਗ ਵੇ, ਛੱਡਿਆ ਨਾ ਕੱਖ ਪੱਲੇ ਕਰ ਗਿਆ ਮਲੰਗ ਵੇ, ਕੁੜ ਕੇ ਤੇ ਬੋਲੇ ਜਦੋਂ ਕਰਨਾ ਦੀਦਾਰ ਵੇ, ਕੁੜ ਕੇ ਤੇ ਬੋਲੇ ਜਦੋਂ ਕਰਨਾ ਦੀਦਾਰ ਵੇ, ਜਿਹੜਾ ਬੈਠਾ ਨੈਣਾਂ ਦੇ ਬੂਹੇ ਮੋਰ ਸੋਹਣਿਆ ਵੇ ਤੇਰੇ ਇਸ਼ਕ ਨੇ ਕੀਤਾ ਗੁਲਾਮ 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 ਸੋਹਣਿਆ ਵੇ ਤੇਰੇ ਇਸ਼ਕ ਨੇ ਤੇਰੇ ਇਸ਼ਕ ਨੇ ਕੀਤਾ ਗੁਲਾਮ ਸੋਹਣਿਆ ਵੇ ਤੇਰੇ ਇਸ਼ਕ ਨੇ ਕੀਤਾ ਗੁਲਾਮ।
ਛੱਲਾ ਬੇਰੀ ਦੂਰੇ ਵੇ ਵਤਨ ਮਾਹੀ ਦਾ, ਦੂਰੇ ਵੇ ਛੱਲਾ ਬੇਰੀ ਦੂਰੇ ਵੇ ਵਤਨ ਮਾਹੀ ਦਾ, ਦੂਰੇ ਵੇ ਜਾਣਾ ਪਈ ਦੂਰੇ ਵੇ ਗੱਲ ਸੁਣ ਛੱਲਿਆ, ਓ ਲੈ ਸਾਨੂੰ ਪਾ ਗਈ ਓ ਲੈ। ਗੱਡੀ ਚੱਲਦੀ ਏ ਤਾਰਾਂ ਤੇ, ਅੱਗੇ ਸੋਹਣਾ ਹੁਣ ਮਿਲਦਾ ਕਰਾਰਾਂ ਤੇ। ਛੱਲਾ ਬੇਰੀ ਮਾਹੀ ਦਾ, ਦੂਰੇ ਵੇ ਜਾਣਾ ਪਈ ਵੇ ਸਾੜ ਕੇ ਕੀਤਾ ਈ ਕੋੜਾ। ਅੱਲਾ ਸਭ ਨੂੰ ਗੱਲ ਸੁਣ ਚੱਲਿਆ ਵੇ ਮਾਂ। ਆਸ਼ਿਕਾਂ ਦੀ ਆਸ਼ਿਕੀ, ਆਸ਼ਿਕਾਂ ਦੀ ਆਸ਼ਿਕੀ, ਨਾਮ ਕਰ ਚੱਲਿਆ, ਨਾਮ ਕਰ ਚੱਲਿਆ। ਆਸ਼ਿਕਾਂ ਦੀ ਆਸ਼ਿਕੀ, ਆਸ਼ਿਕਾਂ ਦੀ ਆਸ਼ਿਕੀ, ਨਾਮ ਕਰ ਚੱਲਿਆ। ਅਸੀਂ ਤੇਰੇ ਸ਼ਹਿਰ ਨੂੰ, ਅਸੀਂ ਤੇਰੇ ਸ਼ਹਿਰ ਨੂੰ, ਅਸੀਂ ਤੇਰੇ ਸ਼ਹਿਰ ਨੂੰ, ਅਸੀਂ ਤੇਰੇ ਸ਼ਹਿਰ ਨੂੰ, ਅਸੀਂ ਤੇਰੇ ਸ਼ਹਿਰ ਨੂੰ।